ਇੱਕ ਪਾਸੇ baraat ਖੜੀ ਵਜਾ ਰਹੀ ਸੀ ਬੈਂਡ ਬਾਜੇ, ਦੂਜੇ ਪਾਸੇ ਵਿਆਹ ਵਾਲਾ ਮੁੰਡਾ ਕਰ ਰਿਹਾ ਸੀ ਆਹ ਕੰਮ। ਦੋਸਤੋ, ਅਕਸਰ ਹੀ ਜ਼ਿੰਮੇਵਾਰ ਵਿਅਕਤੀ ਆਪਣੀ ਹਰ ਇੱਕ ਜ਼ਿੰਮੇਵਾਰੀ ਸਹੀ ਸਮੇਂ ਤੇ ਨਿਭਾਉਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਮੱਝ ਦੀ ਧਾਰ ਕੱਢ ਰਿਹਾ ਏ। ਦਰਅਸਲ ਇਹ ਮੱਝ ਇਸ ਮੁੰਡੇ ਦੇ ਹੱਥ ਪਈ ਹੋਈ ਸੀ ਅਤੇ ਹੋਰ ਕਿਸੇ ਨੂੰ ਵੀ ਦੁੱਧ ਨਹੀਂ ਦਿੰਦੀ ਸੀ, ਪਰ ਵਿਆਹ ਵਾਲੇ ਦਿਨ ਜਦੋਂ ਇਸ ਮੁੰਡੇ ਦੀ baraat ਤੁਰਨ ਲੱਗਦੀ ਹੈ ਤਾਂ ਮੁੰਡੇ ਦੀ ਮਾਂ ਕਹਿੰਦੀ ਹੈ ਕਿ ਪੁੱਤ, ਆਪਣੀ ਤਾਂ ਮੱਝ ਦੀ ਧਾਰ ਵੀ ਕੱਢਣ ਵਾਲੀ ਏ। ਇਹ ਸੁਣ ਕੇ ਮੁੰਡਾ ਬੈਂਡ ਬਾਜਿਆਂ ਨੂੰ ਵੱਜਦਾ ਛੱਡ ਕੇ baraat ਨੂੰ ਖੜਾ ਕੇ ਚੁੱਪਚਾਪ ਜਾ ਕੇ ਮੱਝ ਦੀ ਧਾਰ ਕੱਢਣ ਲੱਗ ਜਾਂਦਾ ਏ। ਜਦੋਂ ਰਿਸ਼ਤੇਦਾਰ ਪੁੱਛਦੇ ਨੇ ਕਿ ਮੁੰਡਾ ਕਿੱਥੇ ਗਿਆ ਤਾਂ ਮਾਂ ਕਹਿੰਦੀ ਹੈ ਕਿ ਆਉਂਦਾ ਏ, ਕੁਝ ਚੱਕਣਾ ਭੁੱਲ ਗਿਆ ਸੀ। ਪਰ ਮੁੰਡੇ ਦੇ ਦੋਸਤ ਚੋਰੀ ਚੋਰੀ ਉਸ ਦੀ ਵੀਡੀਓ ਬਣਾ ਲੈਂਦੇ ਨੇ ਅਤੇ ਵਾਇਰਲ ਕਰ ਦਿੰਦੇ ਨੇ। ਸੋ ਕਈ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਪਹਿਲਾਂ ਵਿਆਹ ਕਰਵਾ ਲਾ, ਧਾਰ ਤਾਂ ਸਾਰੀ ਉਮਰ ਕੱਢੀ ਜਾਈਂ, ਅਤੇ ਕੁਝ ਕਹਿ ਰਹੇ ਨੇ ਕਿ ਇਨਸਾਨ ਉਹੀ ਹੁੰਦਾ ਹੈ ਜੋ ਕਿ ਹਰ ਵਕਤ ਆਪਣੀ ਜ਼ਿੰਮੇਵਾਰੀ ਨੂੰ ਨਿਭਾਵੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।